ਡਾਕਟਰ ਸ਼ਾਲੂ ਅਗਰਵਾਲ ਐਸਐਮਓ ਅਜਨਾਲਾ ਅ ਅ ਰਾਤੀ ਕੋਈ ਸਾਡਾ ਜਿਹੜਾ ਬਲੈਕਆਊਟ ਦਾ ਟਾਈਮ ਸੀ 10 ਵਜੇ ਦੇ ਕਰੀਬ ਅ ਬਲੈਕਆਊਟ ਦਾ ਜਿਹੜਾ ਹਨੇਰਾ ਸੀ ਉਹਦਾ ਫਾਇਦਾ ਉਠਾਉਂਦੇ ਹੋਏ ਕੁਝ ਅ ਅ ਅਨਸੋਸ਼ੀਅਲ 엘ਿਮੈਂਟਸ ਸਾਡੇ ਚੋਰੀ ਚੋਰੀ ਸੀ ਉਹ ਆਪਣੇ ਸਾਡੇ ਹਸਪੀਟਲ ਇੱਕ ਸਾਡਾ ਜਿਹੜਾ ਉਹ OPD ਕੰਪਲੈਕਸ ਹੈ ਜਿੱਥੇ ਸਾਡੀ ਗਾਇਨੀ OPD ਤੇ ਪੀਡੀਆਟ੍ਰਿਕ OPD ਹੈ ਉਸ ਕੋਰੀਡੋਰ ਚੱਕ ਦਰਵਾਜ਼ਾ ਆ ਗਿਆ ਉਹਦਾ ਅਪਲਾਈ ਕੱਢ ਕੇ ਤੇ ਉਹ ਅੰਦਰ ਐਨੀ ਪਤਾ ਕਿੰਨੇ ਬੰਦੇ ਆਏ ਸੀ ਬਿਕੋਜ਼ ਇੱਕ ਸੀ ਦੋ ਸੀ ਆ 100 ਤੋਂ ਵੀ ਜ਼ਿਆਦਾ ਸੀ ਉਹ ਆਏ ਉਹਨਾਂ ਨੇ ਮੇਰੇ ਕਮਰਾ ਜਿਹੜਾ 1 ਨੰਬਰ ਕਮਰਾ ਹੈ ਜਿਹੜੀ ਸਾਡੀ ਓਪੀਡੀ ਚ 3 ਨੰਬਰ ਕਮਰਾ ਹੈ ਡੈਂਟਲ ਓਪੀਡੀ ਹੈ ਤੇ ਅੱਗੇ ਜਾ ਕੇ ਸਰਜਰੀ ਓਪੀਡੀ ਇਹ ਸਾਰੀ ਓਪਡੀਆਂ ਚ ਉਹਨਾਂ ਨੇ ਸਾਰੀਆਂ ਅਲਮਾਰੀਆਂ ਤੋੜੀਆਂ ਸਾਰਾ ਰਿਕਾਰਡ ਸਾਰਾ ਕੁਝ ਵਿਖੇਰਤਾ ਤੇ ਉਹ ਸ਼ਾਇਦ ਜੋ ਸਾਡਾ ਅੰਦਾਜ਼ਾ ਹੈ ਕਿਉਂਕਿ ਉਹ ਹੋਰ ਕੁਝ ਤਾਂ ਲੈ ਕੇ ਨਹੀਂ ਗਏ ਅਲਮਾਰੀਆਂ ਔਰ ਡਰਾਅਰੀ ਉਹਨਾਂ ਨੇ ਛਾਣੇ ਕੀ ਹੋ ਸਕਦਾ ਹੈ ਕਿ ਉਹ ਨਸ਼ੇ ਦਾ ਹੀ ਕੋਈ ਦਵਾਈ ਦੁਈ ਲੱਭਦੇ ਹੋਣ ਕਿਉਂਕਿ ਕਿਉਂਕਿ ਉਸ ਤਰ੍ਹਾਂ ਸਾਡੇ ਮਤਲਬ ਕਿ ਜਿਵੇਂ ਅੱਗੇ ਕੀ ਹੁੰਦਾ ਹੈ ਕਿ ਕੋਈ ਵੀ ਚੀਜ਼ ਜਿਵੇਂ ਕੋਈ ਬੈਟਰੀ ਕੋਈ ਕੋਈ ਵੀ ਚੀਜ਼ ਜੋਨਾਂ ਨੂੰ ਲੱਗਦੀ ਕਿ ਵਿਕ ਸਕਦੀ ਹੈ ਉਹ ਚੁੱਕ ਕੇ ਲੈ ਜਾਂਦੇ ਆ ਪਰ ਇਸ ਵਾਰੀ ਉਹਨਾਂ ਨੇ ਐਸਾ ਨਹੀਂ ਕੀਤਾ ਉਹ ਸਾਡੇ ਮੁਤਾਬਕ ਉਹ ਨਸ਼ੇ ਦੀ ਗੋਲੀਆਂ ਹੀ ਲੱਭ ਰੇ ਸੀ ਕਿ ਇਹ ਕਿਤੇ ਨਾ ਕਿਤੇ ਐਸਮੋ ਦੇ ਰੂਮ ਚ ਜਾਂ ਓਪਡੀ ਚ ਡਾਕਟਰਾਂ ਦੀਆਂ ਮਾਰੀਆਂ ਚ ਸਟੋਰ ਹੁੰਦੀ ਹੋएगी ਪਰ ਉਹ ਇਸ ਮਹਿੰਮ ਚ ਕਾਮਯਾਬ ਨਹੀਂ ਹੋਏ ਕਿਉਂਕਿ ਅਸੀਂ ਇਹ ਦਵਾਈ ਨੂੰ ਬਹੁਤ ਹੀ ਸੰਭਾਲ ਕੇ ਰੱਖਦੇ ਆਂ ਪਰ ਇਹ ਇੱਕ ਇਹ ਇਹ ਬੜਾ ਇੱਕ ਕੁਐਸਚਨ ਰੇਜ਼ ਕਰਦਾ ਹੈ ਕਿ ਦੇਖੋ ਹੁਣ ਸਾਡਾ ਇਸ ਟਾਈਮ ਮਤਲਬ ਕਿ ਹਸਪੀਟਲਸ ਵੀ ਥੋੜਾ ਅਲਰਟ ਮੋਡ ਤੇ ਚੱਲ ਰਹੇ ਆਂ ਤੇ ਮੇਨ ਚੀਜ਼ ਹੈ ਕਿ ਜੇ ਇਹ ਬਲੈਕਆਊਟ ਚ ਇਹ ਲੋਗ ਇਸ ਤਰ੍ਹਾਂ ਹਸਪੀਟਲ ਨੂੰ ਦੀ ਸੇਫਟੀ ਨੂੰ ਕੰਪਰੋਮਾਈਜ਼ ਕਰ ਸਕਦੇ ਆਂ ਤੇ ਸਾਡੀ ਸਾਰੇ ਆਪਣੇ ਜਿਹੜੀ ਗਵਰਨਮੈਂਟ ਹੈ ਸਰਕਾਰੀ ਮੈਂ ਮਹਿਕਮੇ ਪੁਲਿਸ ਹੈ ਉਹਨਾਂ ਨੂੰ ਇਹ ਅਪੀਲ ਕੀਤੀ ਅਸੀਂ ਕਰਦੇ ਆਂ ਬੁਰਜ਼ੋਰ ਅਪੀਲ ਕਰਦੇ ਆਂ ਕਿ ਵੀ ਇੱਥੇ ਪੁਖਤਾ ਸਿਕਿਉਰਿਟੀ ਦਾ ਇੰਤਜ਼ਾਮ ਕੀਤਾ ਜਾਵੇ ਅਤੇ ਫੀਮੇਲ ਮੈਡੀਕਲ ਅਫਸਰਜ਼ ਰਾਤ ਨੂੰ ਕੱਲੀਆਂ ਡਿਊਟੀ ਕਰਦੀਆਂ ਨਾਲ ਸਿਰਫ ਉਹਨਾਂ ਦੇ ਕਲਾਸ 4 ਹੁੰਦੇ ਆ ਜਾਂ ਫੀਮੇਲ ਸਟਾਫ ਹੁੰਦੀ ਹੈ ਤੇ ਜੇ ਅਕਲ ਨੂੰ ਕੋਈ ਅਨਟਵਰਡ ਕਟਨਾ ਹੋ ਜਾਂਦੀ ਹੈ ਉਹਦਾ ਫਿਰ ਜ਼ਿੰਮੇਵਾਰ ਕੌਣ ਹੋਏਗਾ ਕਿਉਂਕਿ ਜਾਨੀ ਤੇ ਮਾਲੀ ਦੋਨੋਂ ਨੁਕਸਾਨ ਹੋ ਸਕਦਾ ਨਾ ਮਾਲੀ ਨੁਕਸਾਨ ਤਾਂ ਉਹ ਵੀ ਬਹੁਤ ਖਤ ਕਿਉਂਕਿ ਸਾਡੇ ਕੋਲ ਬੜਾ ਸੈਂਸਿਟਿਵ ਰਿਕਾਰਡ ਹੁੰਦਾ ਜੇ ਇੱਕ ਵੀ ਕੰਪਿਊਟਰ ਚੁੱਕ ਕੇ ਲੈ ਜਾਂਦੇ ਸਾਡਾ 20-25 ਸਾਲ ਦਾ ਰਿਕਾਰਡ ਜਿਹੜਾ ਹੁੰਦਾ ਹੈ ਡੈਥ ਬਰਥ ਦਾ ਹੋ ਗਿਆ ਮੈਡੀਕਲ ਲੀਗਲ ਰਿਕਾਰਡ ਹੋ ਗਿਆ ਬਹੁਤ ਇੰਪੋਰਟੈਂਟ ਹੈ ਚੋਰਾ ਲਈ ਇਹਨਾਂ ਦੀ ਸ਼ਾਇਦ ਕੋਈ ਵੈਲਿਊ ਨਹੀਂ ਹੈ ਪਰ ਸਾਡੇ ਲਈ ਅਸੀਂ ਜਦੋਂ ਕੋਈ ਆਂਦਾ ਹੈ ਸਾਡੇ ਕੋਲ ਰਿਕਾਰਡ ਸਾਰਾ ਜਿਹੜੇ ਸਾਡੇ ਮੈਡੀਕਲ ਲੀਗਲ ਕੇਸ ਐ ਜੋ ਅਦਾਲਤਾਂ 'ਚ ਡਾਕਟਰ ਆਪਣਾ ਐਵੀਡੈਂਸ ਦਿੰਦੇ ਆ ਯਾ ਕਿਸੇ ਦੀ ਡੈਥ ਜਾਂ ਬਰਥ ਦਾ ਜਿਹੜਾ ਸਰਟੀਫਿਕੇਟ ਦਾ ਰਿਕਾਰਡ ਹੁੰਦਾ ਉਹ ਕਿਸੇ ਲਈ ਕਿੰਨਾ ਕੁ ਜ਼ਰੂਰੀ ਹੈ ਤੁਸੀਂ ਖੁਦ ਹੀ ਸਮਝ ਸਕਦੇ ਹੋ ਪਬਲਿਕ ਸਮਝ ਸਕਦੀ ਹੈ ਤੇ ਐਸਲੀ ਸਰਕਾਰਾਂ ਨੂੰ ਤੇ ਪੁਲਿਸ ਨੂੰ ਇਹ ਇਹ ਇੱਕ ਵਾਰੀ ਨਹੀਂ ਹੈ ਮਤਲਬ ਕਿ ਹਰ ਵਾਰੀ ਹੀ ਹੈ ਅਸੀਂ ਕਰੀਦੀ ਹੈ ਪਰ ਸਮਹਾਉ ਸਾਨੂੰ ਕੋਈ ਇਦਾਂ ਤੇ ਪੋਜ਼ਿਟਿਵ ਇਨਾ ਰਿਸਪਾਂਸ ਨਹੀਂ ਮਿਲਦਾ ਤੇ ਇਹ ਰਿਕਵੈਸਟ ਹੈ ਕਿ ਵੀ ਸਾਨੂੰ ਕੁਝ ਕੁਝ ਮੈਂ ਕਿਹਾ ਜਿਹੜੀ ਲੇਟੈਸਟ ਇਨਸੀਡੈਂਸ ਹੋਇਆ ਹੈ ਇਹਦਾ ਜਿਹੜੇ ਹੈਗੇ ਆ ਜਿਹੜੇ ਰਿਸਪਾਂਸਿਬਲ ਲੋਗ ਹੈ ਉਹਨਾਂ ਨੂੰ ਫੜਿਆ ਜਾਵੇ ਹੈ ਕਿ ਜੇ ਇਹ ਬਲੈਕਆਊਟ ਚ ਇਹ ਲੋਗ ਇਸ ਤਰ੍ਹਾਂ ਹਸਪੀਟਲ ਨੂੰ ਦੀ ਸੇਫਟੀ ਨੂੰ ਕੰਪਰੋਮਾਈਜ਼ ਕਰ ਸਕਦੇ ਆ ਤੇ ਸਾਡੀ ਸਾਰੇ ਆਪਣੇ ਜਿਹੜੀ ਗਵਰਨਮੈਂਟ ਹੈ ਸਰਕਾਰੀ ਮੈਂ ਮੈਂਕਮੇ ਪੁਲਿਸ ਹੈ ਉਹਨਾਂ ਨੂੰ ਇਹ ਅਪੀਲ ਅਸੀਂ ਕਰਦੇ ਆਂ ਪੂਰਜ਼ੋਰ ਅਪੀਲ ਕਰਦੇ ਆਂ ਕਿ ਵੀ ਇੱਥੇ ਪੁਖਤਾ ਸਿਕਿਉਰਿਟੀ ਦਾ ਇੰਤਜ਼ਾਮ ਕੀਤਾ ਜਾਵੇ ਅਤੇ ਫੀਮੇਲ ਮੈਡੀਕਲ ਆਫਸਰਸ ਰਾਤ ਨੂੰ ਕੱਲੀਆਂ ਡਿਊਟੀ ਕਰਦੀਆਂ ਨਾਲ ਸਿਰਫ ਉਹਨਾਂ ਦੇ ਕਲਾਸ 4 ਹੁੰਦੇ ਆ ਜਾਂ ਫੀਮੇਲ ਸਟਾਫ ਹੁੰਦੀ ਹੈ ਤੇ ਜੇ ਕੱਲ ਨੂੰ ਕੋਈ ਅਨਟਵਰਡ ਕਟਨਾ ਹੋ ਜਾਂਦੀ ਹੈ ਉਹਦਾ ਫਿਰ ਜ਼ਿੰਮੇਵਾਰ ਕੌਣ ਹੋਏਗਾ ਕਿਉਂਕਿ ਜਾਨੀ ਤੇ ਮਾਲੀ ਦੋਨੋਂ ਨੁਕਸਾਨ ਹੋ ਸਕਦਾ ਹੈ ਨਾ ਮਾਲੀ ਨੁਕਸਾਨ ਤਾਂ ਉਹ ਵੀ ਬਹੁਤ ਖਤ ਕਿਉਂਕਿ ਸਾਡੇ ਕੋਲ ਬੜਾ ਸੈਂਸਿਟਿਵ ਰਿਕਾਰਡ ਹੁੰਦਾ ਜੇ ਇੱਕ ਵੀ ਕੰਪਿਊਟਰ ਚੁੱਕ ਕੇ ਲੈ ਜਾਂਦੇ ਸਾਡਾ 20 25 ਸਾਲ ਦਾ ਰਿਕਾਰਡ ਜਿਹੜਾ ਹੁੰਦਾ ਹੈ ਡੈਥ ਬਰਥ ਦਾ ਹੋ ਗਿਆ ਮੈਡੀਕਲ ਲੀਗਲ ਰਿਕਾਰਡ ਹੋ ਗਿਆ ਬਹੁਤ ਇੰਪੋਰਟੈਂਟ ਹੈ ਛੋਰਾ ਲਈ ਇਹਨਾਂ ਦੀ ਸ਼ਾਇਦ ਕੋਈ ਵੈਲਿਊ ਨਹੀਂ ਹੈ ਪਰ ਸਾਡੇ ਲਈ ਅਸੀਂ ਜਦੋਂ ਕੋਈ ਆਂਦਾ ਹੈ ਸਾਡੇ ਕੋਲ ਰਿਕਾਰਡ ਸਾਰਾ ਜਿਹੜੇ ਸਾਡੇ ਮੈਡੀਕਲ ਲੀਗਲ ਕੇਸ ਐ ਜੋ ਅਦਾਲਤਾਂ 'ਚ ਡਾਕਟਰ ਆਪਣਾ ਐਵੀਡੈਂਸ ਦਿੰਦੇ ਆ ਜਾਂ ਕਿਸੇ ਦੀ ਡੈਥ ਜਾਂ ਬਰਥ ਦਾ ਜਿਹੜਾ ਸਰਟੀਫਿਕੇਟ ਦਾ ਰਿਕਾਰਡ ਹੁੰਦਾ ਉਹ ਕਿਸੇ ਲਈ ਕਿੰਨਾ ਕੁ ਜ਼ਰੂਰੀ ਹੈ ਤੁਸੀਂ ਖੁਦ ਹੀ ਸਮਝ ਸਕਦੇ ਹੋ ਪਬਲਿਕ ਸਮਝ ਸਕਦੀ ਹੈ ਤੇ ਐਸ ਲਈ ਸਰਕਾਰਾਂ ਨੂੰ ਤੇ ਪੁਲਿਸ ਨੂੰ ਇਹ ਇਹ ਇੱਕ ਵਾਰੀ ਨਹੀਂ ਐ ਮਤਲਬ ਕਿ ਹਰ ਵਾਰੀ ਹੀ ਐ ਅਸੀਂ ਕਰੀਦੀ ਆ ਪਰ ਸਮਾਹ ਸਾਨੂੰ ਕੋਈ ਇਹਦੇ ਤੇ ਪੋਜ਼ਿਟਿਵ ਇਨਾ ਰਿਸਪੌਂਸ ਨਹੀਂ ਮਿਲਦਾ ਤੇ ਇਹ ਰਿਕਵੈਸਟ ਹੈ ਕਿ ਵੀ ਸਾਨੂੰ ਕੁਝ ਕੁਝ ਮੈਂ ਹੋਰ ਹੈ ਜਿਹੜੀ ਲੇਟੈਸਟ ਇਨਸੀਡੈਂਸ ਹੋਇਆ ਹੈ ਇਹਦਾ ਜਿਹੜੇ ਹੈਗੇ ਆ ਜਿਹੜੇ ਰਿਸਪੌਂਸਿਬਲ ਲੋਗ ਹੈ ਉਹਨਾਂ ਨੂੰ ਫੜਿਆ ਜਾ